ਮੈਂ ਸੰਤ ਦਿਲਦਾਰ ਮਸੀਹ, ਜੀਵਨ ਜੋਤੀ ਚਰਚ, ਪਿੰਡ ਚੰਦੂ ਸੂਜਾ, ਔਰ ਜੋ ਵੱਡਾ ਦਿਨ ਆ ਰਿਹਾ ਹੈ, ਉਸ ਵੱਡੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਪ੍ਰਭੂ ਚਾਹੁੰਦੇ ਹੈ ਕਿ ਸਭ ਮਨੁੱਖ ਜਾਤੀ ਬਚਾਈ ਜਾਏ ਔਰ ਕਿਸੇ ਦਾ ਨਾਸ ਨਾ ਹੋਏ, ਬਲਕਿ ਉਹ ਚੋਖਾ ਜੀਵਨ ਪਾਏ। ਇਸੇ ਲਈ ਪ੍ਰਭੂ ਯਿਸੂ ਮਸੀਹ ਨੇ ਜੋ ਸ਼ੁਭ ਦਿਹਾੜਾ ਆ ਰਿਹਾ, ਜਿਹਦੇ ਵਿੱਚ ਆਲ ਵਰਲਡ ਵਿੱਚ ਰਹਿੰਦੇ ਲੋਕਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਬੜੇ ਦਿਨ ਦੀਆਂ ਔਰ ਨਵੇਂ ਸਾਲ ਦੀਆਂ। ਜੋ ਨਵਾਂ ਸਾਲ 2025 ਸਾਡੇ ਲਈ ਆ ਰਿਹਾ, ਔਰ ਨਵੇਂ ਸਾਲ ਦੀ ਵੀ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਜੀਵਨ ਜੋਤੀ ਚਰਚ ਦੀ ਕਲੀਸਿਆ ਵੱਲੋਂ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਪ੍ਰਭੂ ਉਹਨਾਂ ਨੂੰ ਆਸ਼ੀਸ਼ ਬਖਸ਼ੇ। ਔਰ ਟੈਮਨ ਜੋ ਰੋਬਨ ਮਸੀਹ ਸੱਚ ਟਾਈਮ, ਉਹਨਾਂ ਨੂੰ ਮੈਂ ਚਾਹੁੰਦਾ ਕਿ ਉਹਨਾਂ ਦੇ ਚੈਨਲ ਦੇ ਦੁਆਰਾ ਰੂਬਰੂ ਕਰਾਉਣਾ ਚਾਹੁੰਦੇ ਸੀ ਕਿ ਅਸੀਂ ਸਾਰੇ ਮਸੀਹ ਲੋਕਾਂ ਦੇ ਵਿੱਚ ਰੂਬਰੂ ਹੋ ਕੇ ਔਰ ਇਸ ਵਧਾਈ ਦੇ ਪਾਤਰ ਬਣੀਏ ਕਿ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਖੁਦਾ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇ, ਤਾਂ ਕਿ ਆਉਣ ਵਾਲਾ ਨਵਾਂ ਸਾਲ ਜਿਹੜਾ ਹੈ ਸਭ ਦੇ ਲਈ ਆਸ਼ੀਸ਼ ਵਾਲਾ ਬਣੇ, ਤੰਦਰੁਸਤੀ ਵਾਲਾ ਬਣੇ ਔਰ ਦੁੱਖਾਂ ਤੋਂ, ਕਸ਼ਟਾਂ ਤੋਂ, ਕਲੇਸ਼ਾਂ ਤੋਂ, ਪਰੇਸ਼ਾਨੀਆਂ ਤੋਂ ਇਸ ਸਾਲ ਦੇ ਵਿੱਚ ਲੋਕ ਬਚਾਏ ਜਾਣ, ਤਾਂ ਕਿ ਪਰਮੇਸ਼ਰ ਇਹਨਾਂ ਸਭਨਾਂ ਦੇ ਉੱਤੇ ਦਇਆ ਕਰੇ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਸਭ ਦੇ ਲਈ ਖੁਸ਼ੀਆਂ ਵਾਲਾ ਅਤੇ ਆਸ਼ੀਸ਼ਾਂ ਵਾਲਾ ਹੋਵੇ, ਤਾਂ ਕਿ ਹਰ ਇਨਸਾਨ ਜਿਹੜਾ ਹੈ ਇਸ 2025 ਦੇ ਵਿੱਚ ਖੁਸ਼ੀਆਂ ਨੂੰ ਪ੍ਰਾਪਤ ਕਰੇ, ਤਾਂ ਕਿ ਕੋਈ ਵੀ ਰੂਹ ਨਾਸ ਨਾ ਹੋਏ, ਤਾਂ ਕਿ ਪ੍ਰਭੂ ਉਹਨਾਂ ਨੂੰ ਆਸ਼ੀਸ਼ ਦੇ। ਔਰ ਮੇਰੇ ਵੱਲੋਂ ਔਰ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਜੈ ਯੀਸ਼ੂ ਦੀ।